ਜਲਾਲਾਬਾਦ ਦੇ ਪਿੰਡ ਟਿੰਡਾਂਵਾਲਾ ਦੇ ਨਜ਼ਦੀਕ ਕਾਰ ਅਤੇ ਮੋਟਰਸਾਈਕਲ ਵਿਚਕਾਰ ਜ਼ਬਰਦਸਤ ਟੱਕਰ ਹੋਈ ਹੈ। ਇਸ ਹਾਦਸੇ ਦੌਰਾਨ ਇੱਕ ਮੋਟਰਸਾਈਕਲ ਸਵਾਰ ਨੌਜਵਾਨ ਦੀ ਮੌਕੇ ਤੇ ਮੌਤ ਹੋ ਗਈ ਹੈ। ਜਾਣਕਾਰੀ ਮੁਤਾਬਕ ਅੱਜ ਸਵੇਰੇ ਅੱਠ ਵਜੇ ਦੇ ਕਰੀਬ ਜਲਾਲਾਬਾਦ ਤੋਂ ਚੱਕ ਪੱਖੀ ਨੂੰ ਜਾਂਦੇ ਹੋਏ ਰਸਤੇ ਵਿੱਚ ਪਿੰਡ ਟਿੰਡਾਂਵਾਲਾ ਅਤੇ ਜੈਮਲਵਾਲਾ ਦੇ ਵਿਚਕਾਰ ਜੋ ਨਹਿਰ ਦੀ ਪੁਲ ਆਉਂਦੀ ਹੈ, ਉੱਥੇ ਅੱਜ ਭਿਆਨਕ ਸੜਕ ਹਾਦਸਾ ਵਾਪਰਿਆ ਹੈ। ਦੱਸ ਦਈਏ ਕਿ ਕਾਰ ਅਤੇ ਮੋਟਰਸਾਈਕਲ ਦੀ ਆਪਸ ਦੇ ਵਿੱਚ ਜ਼ਬਰਦਸਤ ਟੱਕਰ ਹੋਈ ਹੈ। ਇਸ ਹਾਦਸੇ ਦੌਰਾਨ ਮੋਟਰਸਾਈਕਲ ਤੇ ਤਿੰਨ ਲੋਕ ਸਵਾਰ ਸੀ, ਜਿਨ੍ਹਾਂ ਵਿੱਚੋਂ ਦੋ ਨੌਜਵਾਨ ਅਤੇ ਇੱਕ ਔਰਤ ਸੀ। ਹਾਦਸੇ ਦੌਰਾਨ ਇੱਕ ਨੌਜਵਾਨ ਦੀ ਮੌਕੇ ਤੇ ਮੌਤ ਹੋ ਗਈ ਹੈ ਅਤੇ ਦੂਜੇ ਨੌਜਵਾਨ ਦੀ ਲੱਤ ਟੁੱਟ ਗਈ ਹੈ, ਜਦਕਿ ਨਾਲ ਜੋ ਇੱਕ ਔਰਤ ਸੀ ਉਸ ਦੇ ਵੀ ਕਾਫੀ ਸੱਟਾਂ ਲੱਗੀਆਂ ਨੇ। ਜ਼ਖਮੀ ਨੌਜਵਾਨ ਅਤੇ ਔਰਤ ਨੂੰ ਜਲਾਲਾਬਾਦ ਦੇ ਸਿਵਲ ਹਸਪਤਾਲ ਵਿਖੇ ਇਲਾਜ ਲਈ ਭਰਤੀ ਕਰਵਾਇਆ ਗਿਆ ਹੈ ਅਤੇ ਜਿਹੜੀ ਕਾਰ ਦੇ ਨਾਲ ਇਸ ਮੋਟਰਸਾਈਕਲ ਦੀ ਟੱਕਰ ਹੋਈ ਹੈ, ਉਹ ਕਾਰ ਸਵਾਰ ਮੌਕੇ ਤੋਂ ਫਰਾਰ ਹੋ ਗਿਆ। ਦੂਜੇ ਪਾਸੇ ਇਸ ਹਾਦਸੇ ਦੀ ਇਤਲਾਹ ਮਿਲਣ ਤੇ ਪੁਲਿਸ ਪ੍ਰਸ਼ਾਸਨ ਮੌਕੇ ਤੇ ਪਹੁੰਚਿਆ, ਜਿਨ੍ਹਾਂ ਦੇ ਵੱਲੋਂ ਇਸ ਅ, ਹਾਦਸੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਅੱਗੇ ਦੀ ਜੋ ਵੀ ਬਣਦੀ ਕਾਰਵਾਈ ਹੈ, ਉਹ ਅਮਲ ਦੇ ਵਿੱਚ ਲਿਆਂਦੀ ਜਾਵੇਗੀ। ਤਾਂ ਫਿਲਹਾਲ ਦੇਖੋ ਤਸਵੀਰਾਂ ਕਿ ਅੱਜ ਜੋ ਅ, ਹਾਦਸਾ ਵਾਪਰਿਆ, ਜਿਸ ਦੌਰਾਨ ਇੱਕ ਨੌਜਵਾਨ ਦੀ ਮੌਕੇ ਤੇ ਮੌਤ ਹੋਈ ਹੈ ਤੇ ਦੇਖ ਸਕਦੇ ਹੋ ਪਰਿਵਾਰ ਅ, ਰੋਂਦਾ ਕਰਲਾਉਂਦਾ ਹੋਇਆ ਜਿਹੜਾ ਅ, ਦਿਖਾਈ ਦੇ ਰਿਹਾ ਹੈ। ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੋ ਅੱਜ ਸਵੇਰੇ ਜੈਮਲਵਾਲਾ ਅਤੇ ਟਿੰਡਾਂਵਾਲਾ ਦੇ ਨਜ਼ਦੀਕ ਭਿਆਨਕ ਸੜਕ ਹਾਦਸਾ ਵਾਪਰਿਆ, ਉਸ ਹਾਦਸੇ ਦੀਆਂ ਜਿਹੜੀਆਂ ਤਸਵੀਰਾਂ ਉਹ ਸਾਂਝੀਆਂ ਕਰ ਰਹੇ ਹਾਂ। ਤਾਂ ਬਿਲਕੁਲ ਗੱਲਬਾਤ ਵੀ ਕਰਦੇ ਹਾਂ ਕਿ ਆਖਿਰਕਾਰ ਇਹ ਹਾਦਸਾ ਕਿੱਦਾਂ ਵਾਪਰਿਆ ਅਤੇ ਹੁਣ ਅਗਲੀ ਕਾਰਵਾਈ ਕਿਹੜੀ ਅਮਲ ਦੇ ਵਿੱਚ ਲਿਆਂਦੀ ਜਾ ਰਹੀ ਹੈ।
ਹਾਏ ਵੇ ਉੱਠ ਪੈ ਖਾਂ, ਮੇਰੇ ਕੋਲ ਨਹੀਂ ਚੱਲਾ ਜਾਣਾ ਤੇਰਾ, ਉੱਠ।
ਕਿਵੇਂ ਅਹ, ਹਾਦਸਾ ਵਾਪਰਿਆ, ਕਿਵੇਂ ਹੋਇਆ ਸੀ ਐਕਸੀਡੈਂਟ?
ਵੀਰੇ, ਅਸੀਂ ਝੋਨੇ ਨੂੰ ਜਾ ਰਹੇ ਸੀ, ਅੱਗੋਂ ਕਾਰ ਬੜੀ ਉਹਦੀ ਫੁੱਲ ਹੈਗੀ ਸੀ। ਅਸੀਂ ਸਾਈਡ ਤੇ ਕੀਤਾ ਸੀ ਮੋਟਰਸਾਈਕਲ, ਕੱਚੀ ਤੇ ਲਾ ਲਿਆ, ਉਹਨੇ ਲਿਆ ਕੇ ਟੇਢੀ ਅੱਗੋਂ ਮਾਰਤੀ ਕਾਰ।
ਠੀਕ ਹੈ। ਅੱਛਾ, ਮੌਕੇ ਤੇ ਤੁਹਾਨੂੰ ਤੁਸੀਂ ਮਤਲਬ ਤੁਹਾਨੂੰ ਪਤਾ ਲੱਗ ਗਿਆ ਵੀ ਸਾਡੇ ਵਿੱਚ ਮਾਰੂਗਾ, ਤੁਸੀਂ ਸਾਈਡ ਨੂੰ ਕਰ।
ਹਾਂ, ਮੌਕੇ ਤੇ। ਹਾਂ ਅਵਾ ਹਾਂ, ਸਾਈਡ ਤੇ ਕਰ ਲਿਆ ਸੀ, ਕੱਚੀ ਤੇ ਲਾ ਲਈ, ਅਬ ਜਮਾ ਇੰਨੀ ਕੁ ਪਾਈ ਸੀ ਉੱਥੇ ਸੇ ਲਾ ਲਿਆ ਤੇ ਉਹਨੇ ਟੇਢੀ ਫਿਰ ਵਿੱਚ ਵਾੜਤੀ।
ਠੀਕ ਹੈ। ਅੱਛਾ। ਅੱਛਾ, ਮੌਕੇ ਮਨ ਵਿੱਚ ਲਿਆ ਕੇ ਮਾਰੀ ਤੁਹਾਡੇ।
ਹਾਂ, ਮੌਕੇ ਤੇ ਹਾਂ, ਵਿੱਚ ਮਾਰਤੀ।
ਤੇ ਕੋਈ ਇਹਨੇ ਅਹ, ਜਿਹੜਾ ਕਾਰ ਵਾਲਾ, ਉਹਨੇ ਕੋਈ ਮਤਲਬ ਨਸ਼ਾ ਵਗੈਰਾ ਵੀ ਕੀਤਾ ਹੈ?
ਨਸ਼ਾ ਨੁਸ਼ਾ ਕੋਈ ਨਹੀਂ ਕੀਤਾ ਹੋਇਆ ਸੀ।
ਅੱਛਾ, ਦਾਰੂ ਦਾਰੂ ਪੀਤੀ ਸੀ?
ਆ ਪਤਾ ਨਹੀਂ ਪੀਤੀ ਸੀ ਕਿ ਨਹੀਂ ਪੀਤੀ, ਆਪਾਂ ਨੂੰ ਇੰਨਾ ਪਤਾ ਨਹੀਂ ਹੈਗਾ। ਤੇ ਉਸ ਲਈ ਉਹ ਜਦੋਂ ਐਕਸੀਡੈਂਟ ਹੋਇਆ ਨਾ, ਉਸ ਨੇ ਭੱਜਣ ਲੱਗਿਆ ਤੇ ਉਸ ਲਈ ਬੰਦੇ ਖੜੇ ਸੀ, ਉਹਨਾਂ ਨੇ ਫੜਿਆ ਉਹਨੂੰ। ਉਹ ਭੱਜ ਚੱਲਾ ਸੀ ਉੱਥੋਂ।
ਠੀਕ।
ਹਾਂ, ਭੱਜ ਗਿਆ।
ਕਿੰਨੇ ਤੁਸੀਂ ਕਿੰਨੇ ਲੋਕ ਸੀ ਨਾਲ?
ਅਸੀਂ ਤਿੰਨ ਸੀ।
ਅੱਛਾ, ਤਿੰਨ ਸੀ।
ਹਾਂ, ਆ ਮੇਰੇ ਘਰ।
ਤੁਹਾਡੇ ਤੁਹਾਡੇ ਵੀ ਸੱਟਾਂ ਲੱਗੀਆਂ?
ਹਾਂਜੀ, ਮੇਰੇ ਲਾ ਲੱਤ ਦੋ ਹੋ ਗਈਆਂ ਨੇ।
ਤੇ ਜਿਹੜੇ ਨਾਲ ਸੀ ਉਹਨਾਂ ਦੇ ਜੀ?
ਉਹਨਾਂ ਦੋ ਟੁੱਟ ਗਿਆ ਪੱਟ ਤੇ ਇੱਕ ਦੋ ਟੁੱਟ ਗਈਆਂ, ਇੱਕ ਬਾਂਹ ਟੁੱਟ।
ਹਾਂ, ਤੁਹਾਡੇ ਘਰ ਵਾਲੇ ਦਾ ਨਾਮ ਕੀ ਸੀ ਜੀ?
ਆਈ ਬਲਵਿੰਦਰ ਬਲਵਿੰਦਰ ਸਿੰਘ।
ਨਾਮ ਕੀ ਸੀ? ਬਲੂ।
ਜੀ ਸਰ, ਅੱਜ ਇੱਕ ਸੜਕ ਹਾਦਸਾ ਵਾਪਰਿਆ ਜਿਹਦੇ ਵਿੱਚ ਨੌਜਵਾਨ ਦੀ ਮੌਤ ਹੋਈ ਹੈ, ਕੀ ਮਾਮਲਾ ਹੈ?
ਸਰ, ਇਹ ਸਾਨੂੰ ਜਦੋਂ ਇਸ ਬਾਰੇ ਇਤਲਾਹ ਮਿਲੀ, ਅਸੀਂ ਉਸ ਬਾਰੇ ਮੌਕੇ 'ਤੇ ਹੀ ਅਸੀਂ ਪਹੁੰਚ ਕੇ ਪਤਾ ਕੀਤਾ ਜੋ ਗੱਡੀ ਅਤੇ ਮੋਟਰਸਾਈਕਲ ਵਿੱਚ ਜੋ ਵੀ ਟੱਕਰ ਹੋਈ ਆ, ਹੁਣ ਜੋ ਵੀ ਅੱਗੇ ਕਰਨ ਯੋਗ ਕਾਰਵਾਈ ਹੋਵੇਗੀ ਅਮਲ ਵਿੱਚ ਲਿਆਂਦੀ ਜਾਵੇਗੀ ਜੀ।
ਕਿੰਨੇ ਲੋਕ ਜ਼ਖਮੀ ਹੋਏ ਨੇ ਤੇ ਕਿੰਨਾਂ ਦੀ ਮੌਤ ਹੋਈ ਹੈ ਜੀ?
ਸਰ, ਇੱਕ ਬੰ ਇੱਕ ਦੀ ਮੌਤ ਹੋਈ ਆ ਅਤੇ ਬਾਕੀ ਜੋ ਨਾਲ ਸੀਗੇ ਮੋਟਰਸਾਈਕਲ ਸਵਾਰ ਅਤੇ ਉਹ ਜ਼ਖਮੀ ਹੋਏ ਆ ਜੀ।
ਪੁਲਿਸ ਪ੍ਰਸ਼ਾਸਨ ਵੱਲੋਂ ਮੌਕਾ ਹਾਲਾਤ ਵੇਖਿਆ ਗਿਆ ਜੀ?
ਹਾਂਜੀ ਜੀ ਸਰ, ਭੇਜੇਗਾ।
ਪਤਾ ਲੱਗਿਆ ਹੈ, ਲੋਕਾਂ ਦਾ ਕਹਿਣਾ ਵੀ ਇਹਦੇ ਵਿੱਚ ਸ਼ਰਾਬ ਦੀ ਬੋਤਲ ਪਾਈ ਹੋਈ ਸੀ, ਗੱਡੀ ਚਾਲਕ ਨੇ ਸ਼ਰਾਬ ਪੀਤੀ, ਕੋਈ ਇਸ ਤਰ੍ਹਾਂ ਇਨਵੈਸਟੀਗੇਸ਼ਨ ਦੇ ਵਿੱਚ ਸਾਹਮਣੇ ਆਇਆ ਜੀ?
ਸਰ, ਜੋ ਵੀ ਅੱਗੇ ਦੇਖ ਦੇਖਿਆ ਜਾਵੇਗਾ, ਜੋ ਵੀ ਹੋਵੇਗੀ ਕਾਰਵਾਈ ਕਰਨ ਯੋਗ ਉਹ ਕਰੀ ਜਾਏਗੀ ਜੀ।
ਸਰ, ਇੱਕ ਪੁਲਿਸ ਲੋਕਾਂ ਦਾ ਇੱਥੇ ਪਰਿਵਾਰ ਦਾ ਵੀ ਕਹਿਣਾ, ਲੋਕਾਂ ਦਾ ਵੀ ਕਹਿਣਾ, ਪੰਚਾਇਤਾਂ ਦਾ ਵੀ ਕਹਿਣਾ, ਪੁਲਿਸ ਬਹੁਤ ਦੇਰੀ ਨਾਲ ਪਹੁੰਚੀ ਹੈ, ਕਾਰਨ ਕੀ ਰਿਹਾ ਜੀ?
ਸਰ, ਮੈਂ ਆਪਣੀ ਅਸੀਂ ਆਪਣੀ ਡਿਊਟੀ 'ਤੇ ਮੌਜੂਦ ਸੀ, ਉਸ ਤੋਂ ਬਾਅਦ ਜ ਜਿਵੇਂ ਹੀ ਸਾਨੂੰ ਇਤਲਾਹ ਮਿਲੀ ਤਾਂ ਅਸੀਂ ਇੱਥੇ ਪੁੱਜੇ ਹਾਂ ਜੀ।
ਇੱਕ ਜਿਹੜੇ ਪੀੜਤ ਪਰਿਵਾਰ ਦੇ ਲੋਕ ਨੇ, ਉਹ ਗ- ਜਿਹੜਾ ਗੱਡੀ ਚਾਲਕ ਸੀਗਾ ਉਹਦਾ ਮੈਡੀਕਲ ਕਰਵਾਉਣ ਦੀ ਮੰਗ ਕਰਵਾ ਕਰ ਰਹੇ ਨੇ, ਕਿ ਮੈਡੀਕਲ ਕਰਵਾਇਆ ਜਾਏਗਾ ਜੀ?
ਹਾਂਜੀ ਜੀ ਸਰ, ਕਰਾਇਆ ਜਾਏਗਾ।
ਜੀ।